ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬਹੁਤ ਜ਼ਿਆਦਾ ਡਿਮਾਂਡ ਸੀਗੀ ਵੀ ਟਿਸਟਾ ਬ੍ਰਾਂਡ ਦੇ ਸੂਟ ਨਹੀਂ ਲੈ ਕੇ ਆਏ ਤੁਸੀਂ, ਤਾਂ ਅੱਜ ਸਾਰੇ ਸੂਟ ਟਿਸਟਾ ਬ੍ਰਾਂਡ ਦੇ ਹੋਣਗੇ ਤੇ ਪ੍ਰਾਈਸ ਅਲੱਗ-ਅਲੱਗ ਹੈ ਜੀ ਸੂਟਾਂ ਦੇ, ਉਹ ਮੈਂ ਨਾਲ ਦੀ ਨਾਲ ਦੱਸੀ ਜਾਣੇ ਕਿਉਂਕਿ ਅਲੱਗ-ਅਲੱਗ ਥੋੜੇ ਫੈਬਰਿਕ ਅਲੱਗ ਹੈ ਜੀ। Butter Cotton ਦੇ ਸੂਟ ਹੋਣਗੇ, ਪਿਓਰ ਸ਼ਿਫੋਨ ਦੇ ਵਿੱਚ ਸੂਟ ਹੋਣਗੇ, ਇੱਕ ਨਿਊ ਫੈਬਰਿਕ ਆਇਆ ਜੀ ਟਿਸਟਾ ਦੇ ਤੇ ਉਹਦੇ ਸੂਟ ਹੋਣਗੇ। ਪ੍ਰਾਈਸ ਮੈਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਜਿਹੜੇ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਵੀ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਡੇਲੀ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਵਿੱਚ ਵਿੱਚ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ, ਕਿਉਂਕਿ ਡੇਲੀ ਨਵੀਂ ਤੋਂ ਨਵੀਂ ਕਲੈਕਸ਼ਨ ਆਪਾਂ ਲੈ ਕੇ ਆਉਂਦੇ ਹਾਂ, ਹਰ ਇੱਕ ਦੇ ਪ੍ਰਾਈਸ ਨਾਲ ਦੀ ਨਾਲ ਦੱਸੇ ਹੁੰਦੇ ਆ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਨੰਬਰ ਤੇ ਹੀ ਤੁਸੀਂ, ਇਸ ਸਾਈਡ ਸਕਰੀਨ ਤੇ ਵੀ ਇਹੀ ਨੰਬਰ ਹੈ, ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਸਾਰੇ ਸੂਟਾਂ ਦੀ ਆਪਾਂ ਨੰਬਰਿੰਗ ਕੀਤੀ ਹੁੰਦੀ ਹੈ। ਤੁਸੀਂ ਆਪਣੇ ਸੂਟ ਦਾ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਸੀਂ ਮੈਨੂੰ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੰਡੇ ਟੂ ਸੈਟਰਡੇ ਸ਼ਾਪ ਤੇ ਆ ਸਕਦੇ ਹੋ। ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ ਜੀ। ਮੰਡੇ ਟੂ ਸੈਟਰਡੇ ਜਦ ਮਰਜ਼ੀ ਤੁਸੀਂ ਆ ਸਕਦੇ ਹੋ ਜੀ ਸ਼ਾਪ ਤੇ, ਤੇ ਸੰਡੇ ਸਾਡਾ ਕਲੋਜ਼ ਹੁੰਦਾ ਜੀ। ਬਾਕੀ ਕੋਈ ਲੋਕੇਸ਼ਨ ਦੀ ਕੋਈ ਵੀ ਇਨਕੁਆਇਰੀ ਹੁੰਦੀ ਹੈ, ਤੁਸੀਂ WhatsApp number ਤੇ ਮੇਰਾ ਐਡਰੈਸ ਪੁੱਛ ਸਕਦੇ ਹੋ। Rajpura ਹੈ ਜੀ ਮੇਰੀ ਸ਼ਾਪ, ਗੁਰਦੁਆਰਾ ਸ੍ਰੀ ਸਿੰਘ ਸਭਾ ਜੀ ਦੇ ਨਾਲ ਵਾਲੀ ਸ਼ਾਪ ਹੈ ਜੀ ਆਪਣੀ, ਗੁਰਦੁਆਰਾ ਸਾਹਿਬ ਦੇ ਨਾਲ ਉਹੀ ਰੋਡ ਵੱਜਦੀ ਹੈ ਜੀ ਉਰੇ, ਸਿੰਘ ਸਭਾ ਰੋਡ ਵੱਜਦੀ ਹੈ ਜੀ ਉਰੇ Rajpura ਆਪਣੀ, ਉਸੇ ਗੁਰਦੁਆਰਾ ਸਾਹਿਬ ਦੇ ਨਾਲ ਵਾਲੀ ਦੁਕਾਨ ਹੈ ਜੀ ਆਪਣੀ। ਜਿੱਥੇ ਮਰਜ਼ੀ ਤੁਸੀਂ ਪੁੱਛ ਕੇ ਵੀ ਆ ਸਕਦੇ ਹੋ। ਬਾਕੀ ਕੋਈ ਡਾਊਟ ਹੋਇਆ, ਨੰਬਰ ਤਾਂ ਤੁਹਾਡੇ ਕੋਲ ਹੈਗਾ ਹੀ ਹੈ, ਇੱਥੇ ਤੋਂ ਤੁਸੀਂ ਲੋਕੇਸ਼ਨ ਵੀ ਮੰਗਵਾ ਸਕਦੇ ਹੋ। ਤੇ ਪੇਮੈਂਟ ਜਿਹੜੀ ਤੁਹਾਨੂੰ ਮੈਂ ਦੱਸਤੀ, ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ ਜੀ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਤਾਂ ਤੁਸੀਂ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਬਾਕੀ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, Butter Cotton ਦੇ ਵਿੱਚ ਹੈ ਜੀ ਸੂਟ। ਅੱਜ ਤੁਹਾਨੂੰ Butter Cotton ਦੇ ਵਿਦ ਦੁਪੱਟਾ ਤੇ ਵਿਦਆਊਟ ਦੁਪੱਟਾ ਦੋਨੋਂ ਤਰ੍ਹਾਂ ਦੇ ਸੂਟ ਦਿਖਾਵਾਂਗੇ ਆਪਾਂ। ਟਿਸਟਾ ਬ੍ਰਾਂਡ ਦੇ ਸੂਟ ਹੈ, ਕੰਨੀ ਤੇ ਹਮੇਸ਼ਾ ਮੈਂਸ਼ਨ ਹੁੰਦਾ ਜੀ ਕਿਹੜਾ ਬ੍ਰਾਂਡ ਹੈ। ਬੜਾ ਪਿਆਰਾ ਇਹ ਟਿਸਟਾ ਬ੍ਰਾਂਡ, ਬਹੁਤ ਪਿਆਰੀ ਪ੍ਰਿੰਟਿੰਗ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ। ਲਾਈਨਿੰਗ ਲੱਗ ਕੇ ਬਣਨਗੇ ਸੂਟ, ਵਿਦਆਊਟ ਲਾਈਨਿੰਗ ਜੇ ਤੁਸੀਂ ਬਣਾ ਵੀ ਲਓਗੇ ਤਾਂ ਕੁਝ ਨਹੀਂ ਹੁੰਦਾ ਹੈਗਾ, ਪਰ ਜੋ ਗ੍ਰੇਸ ਲਾਈਨਿੰਗ ਦੇ ਨਾਲ ਹੈ ਉਹ ਅਲੱਗ ਹੀ ਗ੍ਰੇਸ ਆਉਂਦੀ ਹੈ ਜੀ, ਕਿਉਂਕਿ ਕੱਪੜਾ ਕੋਈ ਸਸਤਾ ਨਹੀਂ ਹੁੰਦਾ। ਟਿਸਟਾ ਬ੍ਰਾਂਡ ਦਾ ਸੂਟ ਇਹ ਗਰਮੀ ਸਰਦੀ ਦੋਨੋਂ ਮੌਸਮ ਵਿੱਚ ਵੇਅਰ ਕਰਨ ਵਾਲਾ ਜੀ। Butter Cotton ਦੇ ਵਿੱਚ ਸੂਟ ਹੈ, ਮਸਟਰਡ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੀ ਪ੍ਰਿੰਟਿੰਗ, 2.5 ਮੀਟਰ ਦੀ ਸ਼ਰਟ ਤੇ ਸੈਲਫ ਦੇ ਵਿੱਚ ਹੀ Butter Cotton ਦੀ ਬਾਟਮ ਤੇ ਨਾਲ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ।
ਬਹੁਤ ਪਿਆਰਾ, ਪੂਰੇ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਦੁਪੱਟਿਆਂ ਦਾ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਅੱਜ ਨਾ ਆਪਣਾ ਇਹ ਵਾਲਾ ਸੂਟ Butter Cotton ਦੇ ਵਿੱਚ ਹੈ, ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ, ਟਿਸਟਾ ਬ੍ਰਾਂਡ ਦਾ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ ਹੈ ਜੀ ਇਹ। ਪ੍ਰਿੰਟਿੰਗ ਬਹੁਤ ਪਿਆਰੀ ਹੈ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੁੰਦਾ ਜੀ ਟਿਸਟਾ ਬ੍ਰਾਂਡ ਦਾ। ਬਹੁਤ ਪਿਆਰਾ ਮਜੰਟਾ ਕਲਰ ਦੇ ਵਿੱਚ ਹੈ, ਨਾਲ ਬਾਟਮ ਤੇ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਦੇਖੋ, ਪੂਰਾ 2.5-2.5 ਮੀਟਰ ਦੇ ਦੁਪੱਟੇ ਹੋਣਗੇ। ਬਹੁਤ ਪਿਆਰੇ ਸੂਟ ਟਿਸਟਾ ਬ੍ਰਾਂਡ ਦੇ Butter Cotton ਦੇ ਵਿੱਚ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲੇ ਸੂਟ ਹੈ ਜੀ ਅੱਜ ਦੇ। ਨੈਕਸਟ ਕਲਰ ਆ ਗਿਆ, ਬੜਾ ਪਿਆਰਾ ਮਸਟਰਡ ਕਲਰ ਦੇ ਫਲਾਵਰਸ। ਪ੍ਰਿੰਟਿੰਗ ਦੇਖੋ ਸੂਟਾਂ ਦੀ। ਇਹਨਾਂ ਦਾ ਪ੍ਰਿੰਟ ਵੀ ਜਿਹੜਾ ਟਿਸਟਾ ਬ੍ਰਾਂਡ ਦਾ ਪ੍ਰਿੰਟ ਹੈ, ਸਭ ਤੋਂ ਹਟ ਕੇ ਪ੍ਰਿੰਟ ਹੁੰਦਾ ਤੇ ਫੈਬਰਿਕ ਦੀ ਤਾਂ ਤੁਸੀਂ ਪੁੱਛੋ ਹੀ ਨਾ, ਬਹੁਤ ਫਾਈਨ ਫੈਬਰਿਕ ਹੁੰਦਾ ਜੀ ਇਹਨਾਂ ਦਾ। ਨਾਲ ਮਸਟਰਡ ਕਲਰ ਦੀ ਫਲਾਵਰਸ ਦੇ ਨਾਲ ਦੀ ਉਹ ਬਾਟਮ ਸੇਮ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਬਹੁਤ ਪਿਆਰੇ ਸੂਟ, ਪ੍ਰਾਈਸ ਹੈਗਾ 3500, 3500 ਪ੍ਰਾਈਸ ਦੇ ਨਾਲ ਅੱਜ ਦੇ ਇਹ ਵਾਲੇ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ ਕਲਰ। ਬਹੁਤ ਪਿਆਰੀ ਪ੍ਰਿੰਟਿੰਗ, ਸੋਹਣਾ ਸੂਟ ਹੈ। ਬਲੈਕ ਕਲਰ ਦੇ ਵਿੱਚ ਨਾਲ ਬਲੈਕ ਬਾਟਮ, Butter Cotton ਦੀ ਉਹ ਬਾਟਮ ਹੈ ਜੀ, ਨਾਲ Butter Cotton ਦੀ ਉਹ ਸ਼ਰਟ ਤੇ ਨਾਲ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ। ਬਹੁਤ ਪਿਆਰਾ। ਪ੍ਰਾਈਸ ਹੈਗਾ 3500, 3500 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ।
ਨੈਕਸਟ ਹੈਗਾ ਮਸਟਰਡ ਕਲਰ ਦੇ ਵਿੱਚ ਹੀ, ਥੋੜੇ ਵੱਡੇ ਪ੍ਰਿੰਟ ਦੇ ਵਿੱਚ ਹੈ ਜੀ, ਬੜਾ ਪਿਆਰਾ ਇਹ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਵਾਲੇ ਸੂਟ ਦੀ, ਬਹੁਤ ਸੋਹਣਾ ਬੜੇ ਪ੍ਰਿੰਟ ਦੇ ਵਿੱਚ। ਨਾਲ ਮਸਟਰਡ ਬਾਟਮ ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ, ਕਿੰਨਾ ਪਿਆਰਾ ਦੁਪੱਟਾ। ਸੋਹਣਾ। ਪ੍ਰਾਈਸ ਹੈਗਾ 3500, 3500 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ ਅੱਜ ਦੇ। ਤੇ ਨੈਕਸਟ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵਿਦਆਊਟ ਦੁਪੱਟਾ ਸੂਟ ਦਿਖਾਵਾਂਗੇ ਹੁਣ Butter Cotton ਦੇ ਵਿੱਚ। ਇਹ ਤਾਂ ਵਿਦ ਦੁਪੱਟਾ ਸੀਗੇ ਸਾਰੇ, ਹੁਣ ਵਿਦਆਊਟ ਦੁਪੱਟਾ ਸੂਟ ਹੈ ਜੀ, Butter Cotton ਦੇ ਵਿੱਚ ਹੋਣਗੇ। ਟਿਸਟਾ ਬ੍ਰਾਂਡ ਦੇ ਹੀ ਸੂਟ ਹੈ ਜੀ ਅੱਜ ਦੇ ਸਾਰੇ, ਸਾਰੇ ਸੂਟ ਟਿਸਟਾ ਬ੍ਰਾਂਡ ਦੇ ਹੋਣਗੇ। ਇਹ ਦੇਖੋ ਕਿੰਨਾ ਪਿਆਰਾ, ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਸੂਟ ਦਾ। ਸੈਲਫ ਦੇ ਵਿੱਚ ਬਾਟਮ Butter Cotton ਦੇ ਵਿੱਚ ਹੀ ਸੇਮ ਬੇਸ ਕਲਰ। ਇਹ ਵਿਦਆਊਟ ਦੁਪੱਟਾ ਹੈ ਜੀ ਸੂਟ, 2500 ਪ੍ਰਾਈਸ ਹੈ, 2500 ਪ੍ਰਾਈਸ ਦੇ ਨਾਲ ਟਿਸਟਾ ਬ੍ਰਾਂਡ ਦੇ Butter Cotton ਦੇ ਵਿੱਚ ਇਹ ਵਿਦਆਊਟ ਦੁਪੱਟਾ ਸੂਟ ਹੈ ਜੀ। ਇਹਨਾਂ ਦੇ ਵੀ ਬਹੁਤ ਪਿਆਰੇ ਆਪਣੇ ਪ੍ਰਿੰਟ ਤੇ ਕਲਰ ਬਹੁਤ ਜ਼ਿਆਦਾ ਸੋਹਣੇ ਹੈ। ਦੇਖੋ ਕਿੰਨਾ ਪਿਆਰਾ ਪ੍ਰਿੰਟਿੰਗ ਸਾਰਿਆਂ ਦੀ ਹਟ ਕੇ ਹੈ ਸਭ ਤੋਂ, ਬਹੁਤ ਪਿਆਰੀ ਅਲੱਗ ਜੀ ਪ੍ਰਿੰਟਿੰਗ ਹੈ। ਜਿਵੇਂ ਮਰਜ਼ੀ ਤੁਸੀਂ ਦੁਪੱਟੇ ਆਪਣੇ ਟੇਸਟ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ ਇਹਨਾਂ ਦੇ ਨਾਲ ਵੀ ਕਿਵੇਂ ਦਾ ਦੁਪੱਟਾ ਲੈਣਾ। ਤੇ ਨਾਲ ਹੈਗੀ ਆ ਬੜੀ ਪਿਆਰੀ, ਇਹ ਦੇਖੋ ਨਾਲ ਦੀ ਉਹ ਬਾਟਮ Butter Cotton ਦੀ, ਬਹੁਤ ਪਿਆਰੀ ਪ੍ਰਿੰਟਿੰਗ, ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ ਜੀ ਇਹਨਾਂ ਸੂਟਾਂ ਦੇ ਤੇ ਬਹੁਤ ਪਿਆਰੀ ਡਿਜ਼ਾਈਨਿੰਗ। ਨੈਕਸਟ ਹੈਗਾ ਫਰੋਜ਼ੀ ਕਲਰ ਦੇ ਵਿੱਚ, ਇਹਦੀ ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ ਸੂਟ ਦੀ, ਸੋਹਣੀ ਪ੍ਰਿੰਟਿੰਗ ਫਰੋਜ਼ੀ ਕਲਰ ਦੇ ਵਿੱਚ।
ਨਾਲ ਹੈਗੀ ਫਿਰੋਜ਼ੀ ਕਲਰ ਦੀ ਉਹ Butter Cotton ਦੀ ਬਾਟਮ। ਵਿਦਆਊਟ ਦੁਪੱਟਾ ਸੂਟ ਹੈ ਜੀ ਇਹ, ਟਿਸਟਾ ਬ੍ਰਾਂਡ ਦੇ Butter Cotton ਦੇ ਵਿੱਚ। ਨੈਕਸਟ ਹੈਗਾ ਪਰਪਲ ਕਲਰ। ਬਹੁਤ ਪਿਆਰਾ ਸੂਟ ਹੈ, ਇੰਨਾ ਪਿਆਰਾ ਫੈਬਰਿਕ ਹੈ, ਪਾਇਆਂ ਦਾ ਬਿਲਕੁਲ ਨਹੀਂ ਪਤਾ ਲੱਗਦਾ। ਲਾਈਨਿੰਗ ਲਾ ਕੇ ਬਣਾਓਗੇ, ਜ਼ਿਆਦਾ ਵਧੀਆ ਲੱਗਦਾ ਸੂਟ, ਥੋੜੀ ਗ੍ਰੇਸ ਬਣ ਜਾਂਦੀ ਹੈ ਜੀ ਸੂਟ ਦੀ। ਦੇਖੋ, ਨਾਲ ਪਰਪਲ ਕਲਰ ਦੀ ਉਹ ਬਾਟਮ। ਤੇ ਨੈਕਸਟ ਹੈਗਾ ਇਹਦੇ ਵਿੱਚ ਹੀ ਸੇਮ Butter Cotton ਦੇ ਵਿੱਚ, ਬੜਾ ਸੋਹਣਾ ਗ੍ਰੇ ਬੇਸ ਦੇ ਵਿੱਚ ਸੂਟ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਜੀ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਸੂਟ। ਤੇ ਨਾਲ ਪਲੇਨ ਬਾਟਮ Butter Cotton ਦੀ ਸੇਮ। ਨੈਕਸਟ ਇਹ ਪਰਪਲ ਕਲਰ ਦੇ ਵਿੱਚ ਹੈ, ਬੜੀ ਪਿਆਰੀ ਪ੍ਰਿੰਟਿੰਗ। ਪ੍ਰਿੰਟ ਤੇ ਨਾਲ ਪਰਪਲ ਕਲਰ ਦੀ ਉਹ ਬਾਟਮ ਨਾਲ। ਬਹੁਤ ਪਿਆਰੇ ਸੂਟ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਹੈ। ਜਿਹੜੇ ਵਿਦਆਊਟ ਦੁਪੱਟਾ ਦਿਖਾਏ ਆ 2500 ਪ੍ਰਾਈਸ ਦੇ ਨਾਲ, ਪਹਿਲਾਂ ਜਿਹੜੇ ਵਿਦ ਦੁਪੱਟਾ ਦਿਖਾਏ ਸੀਗੇ ਉਹਨਾਂ ਦਾ 3500, 3500 ਪ੍ਰਾਈਸ ਸੀਗਾ। Butter Cotton ਦੇ ਵਿੱਚ ਇਹ ਸੂਟ ਮੈਂ ਟਿਸਟਾ ਬ੍ਰਾਂਡ ਦੇ ਦਿਖਾਏ ਆ। ਤੇ ਹੁਣ ਇੱਕ ਨਿਊ ਫੈਬਰਿਕ ਆਇਆ ਜੀ ਟਿਸਟਾ ਬ੍ਰਾਂਡ ਦਾ, ਬਿਲਕੁਲ ਨਵਾਂ ਫੈਬਰਿਕ ਹੈ ਇਹ। ਇਹ ਆਲ ਓਵਰ ਸੂਟ ਹੈ ਜੀ ਤੇ ਫੈਬਰਿਕ ਦਾ ਨਾਂ ਰਾਇਲ ਲਿਨਨ ਹੈ ਜੀ ਇਹ, ਜਿਹੜੀ ਬਿਲਕੁਲ ਪਿਓਰ ਲਿਨਨ ਹੁੰਦੀ ਹੈ, ਬਿਲਕੁਲ ਪਿਓਰ ਲਿਨਨ। ਫੰਕਸ਼ਨ ਤੇ ਪਾਏ ਹੋਏ ਬਹੁਤ ਪਿਆਰੇ ਲੱਗਣਗੇ ਸੂਟ। ਆਲ ਓਵਰ ਸੂਟ ਹੈ ਜੀ, ਪੂਰੇ 5 ਮੀਟਰ ਦੀ ਕੱਟ ਹੈ, ਲਾਈਨਿੰਗ ਲੱਗ ਕੇ ਬਣਨਾ ਸੂਟ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਬਿਲਕੁਲ ਨਿਊ ਫੈਬਰਿਕ ਹੈ ਟਿਸਟਾ ਬ੍ਰਾਂਡ ਦਾ। ਕੰਨੀ ਤੇ ਮੈਂਸ਼ਨ ਹੈ ਜੀ, ਹਮੇਸ਼ਾ ਟਿਸਟਾ ਬ੍ਰਾਂਡ ਲਿਖਿਆ ਹੁੰਦਾ ਹਮੇਸ਼ਾ ਕੰਨੀ ਦੇ ਜਿਹੜਾ ਸੂਟ ਹੁੰਦਾ। ਤੇ ਸਕਿਨ ਬੇਸ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਪਿਆਰੀ ਪ੍ਰਿੰਟਿੰਗ ਤੇ ਬਿਲਕੁਲ ਲਾਈਟ weight fabric ਹੈ। ਪਰ ਬਣਨਾ ਲਾਈਨਿੰਗ ਲੱਗ ਕੇ ਹੈ ਜੀ ਇਹ ਫੁੱਲ ਸੂਟ, ਪਰ ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ। ਪੂਰਾ ਆਲ ਓਵਰ ਸੂਟ ਹੈ ਜੀ ਇਹ। ਪ੍ਰਾਈਸ 2500, 2500 ਪ੍ਰਾਈਸ ਹੈ ਜੀ ਇਹਦਾ ਵੀ। ਪ੍ਰਾਈਸ ਸੇਮ ਹੈ 2500। ਇਹ ਆਲ ਓਵਰ ਸੂਟ ਹੈ ਪੂਰਾ ਟਿਸਟਾ ਬ੍ਰਾਂਡ ਦਾ। ਇਹਦੀ ਬਹੁਤ ਪਿਆਰੇ ਪ੍ਰਿੰਟ ਹੈ ਜੀ, ਹੁਣ ਇਹਦੇ ਪ੍ਰਿੰਟ ਦਿਖਾਵਾਂਗੇ ਤੁਹਾਨੂੰ। ਇਹ ਦੇਖੋ, ਬੜਾ ਸੋਹਣਾ ਮਾਊਸ ਕਲਰ ਬੇਸ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ।
ਬਹੁਤ ਪਿਆਰਾ ਪ੍ਰਿੰਟ। ਜਿਹਦਾ ਮਰਜ਼ੀ ਦੁਪੱਟਾ, ਜਿਹੋ ਜਿਹਾ ਮਰਜ਼ੀ ਇਹਦੇ ਨਾਲ ਦੁਪੱਟਾ ਲੈ ਸਕਦੇ ਹੋ, ਚਾਹੇ ਮਹਿੰਦੀ ਕਲਰ ਦਾ, ਮਸਟਰਡ ਕਲਰ ਦਾ। ਬਹੁਤ ਪਿਆਰਾ ਸੂਟ ਹੈ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। 5 ਮੀਟਰ ਆਲ ਓਵਰ ਸੂਟ ਟਿਸਟਾ ਬ੍ਰਾਂਡ ਦਾ, ਰਾਇਲ ਲਿਨਨ ਦੇ ਵਿੱਚ ਹੈ ਜੀ ਇਹ। ਬਹੁਤ ਸੁਪੀਰੀਅਰ ਲਿਨਨ ਹੈ ਇਹ। ਤੇ ਨੈਕਸਟ ਪ੍ਰਿੰਟ ਆ ਗਿਆ ਇਹਦੇ ਵਿੱਚ, ਸੇਮ ਦੇ ਵਿੱਚ, ਬੜਾ ਸੋਹਣਾ ਬਲੂ ਕਲਰ ਦੇ ਵਿੱਚ। All over suit without dupatta. Printing ਦੇਖੋ ਕਿੰਨੀ ਜ਼ਬਰਦਸਤ ਹੈ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੁੰਦਾ ਜੀ ਟਿਸਟਾ ਬ੍ਰਾਂਡ ਦਾ ਹਮੇਸ਼ਾ। ਇਹ ਤਾਂ ਵੈਸੇ ਨਿਊ ਫੈਬਰਿਕ ਹੈ, ਬਹੁਤ ਗ੍ਰੇਸਫੁਲ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਕਲਰ। ਸਾਰੇ ਸੂਟ ਇੱਕ ਇੱਕ ਆਪਣਾ ਸਿਲੈਕਟ ਕਰਿਆ ਵਾ ਹੁੰਦਾ ਮੇਰਾ। ਇਹ ਦੇਖੋ, ਇਹਦੇ ਤੇ ਲਿਖਿਆ ਵੀ ਹੋਇਆ ਜੀ ਟਿਸਟਾ ਬ੍ਰਾਂਡ ਦਾ, ਰਾਇਲ ਲਿਨਨ ਫੈਬਰਿਕ ਹੈ, ਨਿਊ ਫੈਬਰਿਕ ਹੈ ਬਿਲਕੁਲ। ਇਹ ਦੇਖੋ, ਬੜਾ ਸੋਹਣਾ ਕਾਫੀ ਕਲਰ ਹੈ ਜੀ, ਬੇਸ ਬਰਾਊਨ ਕਾਫੀ ਕਲਰ ਬੇਸ ਹੈ ਸੂਟ ਦਾ। ਇਹਦੇ ਨਾਲ ਕਾਫੀ ਕਲਰ ਦਾ ਦੁਪੱਟਾ ਲਿਆ ਵਾ, ਬਹੁਤ ਪਿਆਰਾ ਲੱਗਣਾ। ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਇਹਦੇ ਨਾਲ ਸਕਿਨ ਕਲਰ ਦਾ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ, ਉਹਦੇ ਨਾਲ ਵੀ ਬਹੁਤ ਸੋਹਣੀ ਗ੍ਰੇਸ ਆਉਣੀ ਹੈ। ਤੇ ਚੈਰੀ ਮੈਰੂਨ ਕਲਰ ਦਾ ਵੀ ਦੁਪੱਟਾ ਲੈ ਸਕਦੇ ਹੋ। ਬਹੁਤ ਪਿਆਰੀ ਪ੍ਰਿੰਟਿੰਗ, ਪੂਰਾ ਆਲ ਓਵਰ ਸੂਟ ਹੈ ਜੀ ਇਹ ਟਿਸਟਾ ਬ੍ਰਾਂਡ ਦਾ। ਤੇ ਨੈਕਸਟ ਹੈਗਾ ਬਲੈਕ ਬੇਸ ਦੇ ਵਿੱਚ, ਬੇਸ ਬਲੈਕ ਹੈ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ। ਸਾਰੇ ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਜੀ ਅੱਜ ਦੇ, ਤੇ ਪ੍ਰਿੰਟਿੰਗ ਇੱਕ ਤੋਂ ਇੱਕ ਸੋਹਣੀ। ਨੈਕਸਟ ਹੈਗਾ ਬੜਾ ਪਿਆਰਾ ਬਲੂ ਕਲਰ ਦੇ ਵਿੱਚ, ਬਲੂ ਕਲਰ ਦੇ ਵਿੱਚ। ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਜਿਨ੍ਹਾਂ ਕੋਲ ਜਾਣਗੇ ਤੁਸੀਂ ਰਿਪੀਟ ਜ਼ਰੂਰ ਮੰਗਣੇ ਆ, ਕਿਉਂਕਿ ਸੂਟ ਬਹੁਤ ਜ਼ਿਆਦਾ ਸੋਹਣੇ ਆ ਇਹ। ਦੋਨੋਂ ਮੌਸਮ 'ਚ ਪਾ ਸਕਦੇ ਆ ਆਪਾਂ, ਲਾਈਨਿੰਗ ਲੱਗਣੀ ਹੈ ਜੀ ਸੂਟ ਨੂੰ, ਪਰ ਦੋਨੋਂ ਮੌਸਮ 'ਚ ਵੀਅਰ ਕਰ ਸਕਦੇ ਆ। ਇਹ ਮੈਂ ਤੁਹਾਨੂੰ ਲਿਲਨ ਦੇ ਵਿੱਚ ਟਿਸਟਾ ਬ੍ਰਾਂਡ ਦੇ ਸੂਟ ਦਿਖਾਏ ਆ, ਪ੍ਰਾਈਸ ਹੈਗਾ 2500। ਹੁਣ ਨੈਕਸਟ ਮੈਂ ਤੁਹਾਨੂੰ ਇੱਕ ਨਿਊ ਫੈਬਰਿਕ ਦਿਖਾਣਾ ਜਿਹੜਾ ਪਿਓਰ ਸ਼ਿਫੋਨ ਦੇ ਵਿੱਚ ਸੂਟ ਹੈ ਜੀ ਇਹ ਟਿਸਟਾ ਬ੍ਰਾਂਡ ਦਾ, ਬਿਲਕੁਲ ਪਿਓਰ ਸ਼ਿਫੋਨ। ਇਹ ਵੀ ਟਿਸਟਾ ਬ੍ਰਾਂਡ ਦਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਲੂ ਕਲਰ ਦੇ ਵਿੱਚ ਹੈ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਜ਼ਬਰਦਸਤ ਸੂਟ ਹੈ ਇਹ। ਬਿਲਕੁਲ ਪਿਓਰ ਸ਼ਿਫੋਨ ਹੈ ਟਿਸਟਾ ਬ੍ਰਾਂਡ ਦਾ, ਲਾਈਨਿੰਗ ਲੱਗ ਕੇ ਬਣਨਾ ਜੀ ਇਹ ਵੀ ਸੂਟ ਪਿਓਰ ਸ਼ਿਫੋਨ ਦੇ ਵਿੱਚ। ਬੜਾ ਸੋਹਣਾ ਰਾਇਲ ਬਲੂ ਕਲਰ ਹੈ ਤੇ ਨਾਲ ਛੋਟੀ ਬੂਟੀ ਦੇ ਵਿੱਚ ਬਾਟਮ ਹੈ ਜੀ ਇਹਦੀ, ਸੇਮ ਫੈਬਰਿਕ ਦੇ ਵਿੱਚ ਛੋਟੀ ਬੂਟੀ ਦੇ ਵਿੱਚ ਬਾਟਮ, ਫੈਬਰਿਕ ਸੇਮ ਹੈ।
ਪਿਓਰ ਸ਼ਿਫੋਨ ਦੀ ਉਹ ਬਾਟਮ ਹੈ ਜੀ, ਪਿਓਰ ਸ਼ਿਫੋਨ ਦੀ ਉਹ ਸ਼ਰਟ ਤੇ ਛੋਟੇ ਪ੍ਰਿੰਟ ਦੇ ਵਿੱਚ ਬਾਟਮ, ਵੱਡੇ ਪ੍ਰਿੰਟ ਦੇ ਵਿੱਚ ਸ਼ਰਟ, ਵਿਦਆਊਟ ਦੁਪੱਟਾ ਸੂਟ ਹੈ ਜੀ। 2800 ਪ੍ਰਾਈਸ ਹੈ ਜੀ ਇਹਦਾ, 2800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਵੀ ਆਪਣੇ ਕੋਲ ਸਿੰਗਲ ਸਿੰਗਲ, ਹੁਣ ਜਿਹੜਾ ਇਹ ਵਾਲਾ ਪ੍ਰਿੰਟ ਹੈ, ਇਹਦੇ ਵਿੱਚ ਹੀ ਸੇਮ ਦੇ ਵਿੱਚ ਜਿਨ੍ਹਾਂ ਨੂੰ ਇੰਨਾ ਬ੍ਰਾਈਟ ਨਹੀਂ ਪਸੰਦ, ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਮਸਟਰਡ ਕਲਰ, ਪ੍ਰਿੰਟਿੰਗ ਸੇਮ ਹੈ ਬਲੂ ਦੇ ਨਾਲ ਦੀ ਉਹ, ਬਹੁਤ ਪਿਆਰਾ ਮਸਟਰਡ ਕਲਰ ਪਿਓਰ ਸ਼ਿਫੋਨ ਦੇ ਵਿੱਚ, ਪਾਇਆ ਪਤਾ ਵੀ ਨਹੀਂ ਲੱਗਣਾ ਜੀ ਇਹ ਵਾਲੇ ਕੱਪੜੇ ਦਾ। ਇੰਨਾ ਲਾਈਟ weight suit ਹੈ, ਬਹੁਤ ਸੋਹਣਾ ਪਿਓਰ ਸ਼ਿਫੋਨ ਦੇ ਵਿੱਚ ਤੇ ਪਿਓਰ ਸ਼ਿਫੋਨ ਦੀ ਉਹ ਬਾਟਮ ਛੋਟੇ ਪ੍ਰਿੰਟ ਦੇ ਵਿੱਚ, ਬਹੁਤ ਸੋਹਣੀ ਛੋਟੀ ਬੂਟੀ ਦੇ ਵਿੱਚ ਬਾਟਮ ਹੈ। 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ। ਤੇ ਨੈਕਸਟ ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਕਿਨ ਬੇਸ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬੜੀ ਪਿਆਰੀ ਪ੍ਰਿੰਟਿੰਗ, ਸੋਹਣਾ ਸੂਟ। ਤੇ ਇਸ ਦੇ ਨਾਲ ਵੀ ਛੋਟੀ ਬੂਟੀ ਦੇ ਵਿੱਚ ਬਾਟਮ ਹੈ, ਇਹ ਵਾਲੀ ਬਾਟਮ ਹੈ ਜੀ ਇਹਦੇ ਨਾਲ। ਬਹੁਤ ਪਿਆਰੇ ਛੋਟੇ ਪ੍ਰਿੰਟ ਦੇ ਵਿੱਚ ਬਾਟਮਸ, ਪਿਓਰ ਸ਼ਿਫੋਨ ਦੀ ਉਹ ਬਾਟਮ ਹੈ ਜੀ, ਪਿਓਰ ਸ਼ਿਫੋਨ ਦੀ ਉਹ ਸ਼ਰਟ ਤੇ ਫੈਬਰਿਕ ਬਹੁਤ ਫਾਈਨ ਹੈ। 2800 ਪ੍ਰਾਈਸ ਦੇ ਨਾਲ, 2800 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਜਿਨ੍ਹਾਂ ਨੂੰ ਕਰੀਮ ਸੂਟ ਪਸੰਦ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਆਫ ਵਾਈਟ ਦੇ ਵਿੱਚ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ। ਪੂਰੇ ਚੱਲਣ ਵਾਲੇ ਸੂਟ ਹੈ ਜੀ, ਫੁੱਲ ਗਰੰਟੀ ਦੇ ਨਾਲ। ਟਿਸਟਾ ਬ੍ਰਾਂਡ ਦੇ ਸੂਟ ਹੈ, ਕਿਉਂਕਿ ਟਿਸਟਾ ਬ੍ਰਾਂਡ ਦਾ ਸੂਟ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਨਾਲ ਛੋਟੇ ਪ੍ਰਿੰਟ ਦੇ ਵਿੱਚ ਇਸ ਦੀ ਬਾਟਮ ਦੇਖੋ ਕਿੰਨੀ ਪਿਆਰੀ ਹੈ, ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦਾ ਦੁਪੱਟਾ ਕਰਾਓਗੇ, ਬਹੁਤ ਪਿਆਰੀ ਲੁੱਕ ਆਉਣੀ ਹੈ ਜੀ ਇਹ ਵਾਲੇ ਸੂਟ ਦੀ। ਪ੍ਰਾਈਸ ਹੈਗਾ 2800। ਇਹ ਜਿਹੜੇ ਮੈਂ ਤੁਹਾਨੂੰ ਪਿਓਰ ਸ਼ਿਫੋਨ ਦੇ ਵਿੱਚ ਸੂਟ ਦਿਖਾਏ ਆ, ਇਹਨਾਂ ਦਾ 2800 ਪ੍ਰਾਈਸ ਹੈ ਜੀ, 2800 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.